ਆਈ ਨਿਊਜ਼ ਵਾਲਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਾਂ ਮੈਂ ਥਾਰਾ ਵਿਕਰਮ ਬੱਬੂ ਲੈ ਕੇ ਖਬਰਾਂ ਲੈ ਲੁਧਿਆਣੇ ਕੀ ਜਮਾਲਪੁਰ ਕੀ ਇਹ ਖਬਰ ਹੈ ਲੋੜੀ ਵਾਲੇ ਰਾਤ ਕੀ ਅਰ ਪੰਜ ਸੱਤ ਬੰਦੇ ਆ ਗਏ ਜਵਾਲਪੁਰ ਕਲੌਨੀ ਮਾ ਆ ਗਏ ਲੋੜੀ ਮੰਗੜ ਕੇ ਬਹਾਨੇ ਵੜ ਘਰ ਘਰ ਮਾ ਵੜ ਗਏ ਹਰ ਬੰਦਾ ਕਿਆ ਕਰਿਆ ਉਸ ਨੂੰ ਕਹਾ ਆ ਕੇ ਕਹਾ ਦੇ ਮਾਈ ਲੋੜੀ ਧਾਰੀ ਜੀਵੀ ਜੋੜੀ ਉਹ ਕਹ ਰਿਹਾ ਮਾਈ ਤੋ ਹੈ ਨਹੀਂ ਉਹ ਘਰ ਦਰਵਾਜ਼ਾ ਖੋਲ ਦੇ ਅਰ ਦਰਵਾਜ਼ਾ ਖੋਲਿਆ ਔਰ ਬੰਦੇ 6-7 ਤੇ ਔਰ ਉਸਕੇ ੱੱਕਾ ਮਾਰ ਕੇ ਅੰਦਰ ਵੜ ਲੀਏ ਔਰ ਉਸਕੇ ਕੰਨਪਟੀ ਪਰ ਰੱਖ ਲਿਆ ਪਿਸਤੌਲ ਔਰ ਕਿਹਾ ਕੱਢ ਪੈਸੀ ਬਹੁਤ ਡਰ ਲਿਆ ਬੰਦਾ ਵੀ ਇਹ ਲੋੜੀ ਮੰਗਣ ਵਾਲੇ ਤੇ ਔਰ ਕੀ ਕਰਨ ਲੱਗ ਗਏ ਔਰ ਇਤਨੇ ਮੇ ਕੁੱਟ ਮਾਰ ਕਰਨ ਲੱਗ ਗਏ ਉਸ ਬੰਦੇ ਕੀ ਉਸਕਾ ਨਾਮ ਦਾ ਯਾਰ ਨੰਬਰੋਕਰ ਔਰ ਉਸ ਨੂੰ ਕਟਾਈ ਹੋ ਰਹੀ ਉਸ ਕੀ ਔਰ ਇਤਨੇ ਮੇ ਉਸਕਾ ਮੁੰਡਾ ਵਿਚਾਰਾ ਬਿਮਾਰ ਥਾ ਯਾਰ ਨੰਬਰੋਕਰ ਕਾ ਪਰ ਉਸ ਨੂੰ ਉਸ ਕੀ ਵੀ ਕਟਾਈ ਕਰਨ ਲੱਗ ਗਏ ਜਦ ਮੁੰਡੇ ਕੀ ਕੁੱਟਮਾਰ ਹੋਈ ਔਰ ਬੰਦੇ ਨੂੰ ਬਹੁਤ ਦੁੱਖ ਲੱਗਿਆ ਉਸਨੇ ਕਿਆ ਕਰਿਆ ਉਸਨੇ ਅਲਮਾਰੀ ਦੀ ਚਾਬੀ ਦੇਤੀ ਚੋਰਾਂ ਨੂੰ ਕਹਿੰਦਾ ਥਮ ਲੈ ਲੋ ਲੁੱਟੋ ਲੈ ਲੋ ਕਿਉਂਕਿ ਉਹ ਕਹਾ 10 ਲੱਖ ਰੁਪਏ ਮੰਗ ਰਹੇ ਤੇ ਉਸਤੇ ਕਹਾ 10 ਲੱਖ ਰੁਪਏ ਦੇ ਦੇ ਨਹੀਂ ਤੇ ਮਾਰ ਦੇਗੇ ਉਹ ਬੰਦਾ ਕਹਿੰਦਾ 10 ਲੱਖ ਤਾਂ ਹੈ ਨਹੀਂ ਜੋ ਉਹ ਅਲਮਾਰੀ ਦੀ ਚਾਬੀ ਲੈ ਲੈ ਔਰ ਉਹਨਾਂ ਨੇ ਅਲਮਾਰੀ ਦੀ ਚਾਬੀ ਜਦ ਖੋਲੀ ਉਸਮਾ ਤਾਂ 1.5 ਲੱਖ ਰੁਪਏ ਔਰ ਲਟੇਰੀਆ ਨੇ ਉਹ 1.5 ਲੱਖ ਕੱਢ ਲਿਆ ਔਰ ਉਸकी ਫੇਰ ਮੁੰਡੇ ਦੀ ਸੋਹਰੇ ਦੀ ਕਟਾਈ ਕਰਦੀ ਹਰ ਜੋ ਉਸਕੇ ਸ਼ੋਕਰੇ ਨੇ ਬਹੁਤ ਮਿਹਨਤ ਗਾਇਲ ਪੈਸੇ ਕਮਾਏ ਤੇ ਬੋਬੀ ਲੁੱਟ ਲੀਏ ਔਰ ਇਤਨਾ ਦੇ ਨਰਦਈ ਬੰਦੇ ਲੁਟੇਰੇ ਇਹ ਬਹੁਤ ਨਰਦਈ ਹੋਆ ਜੋ ਮੰਦਿਰ ਬਣਾ ਰੱਖਿਆ ਦੁਨਾਂ ਘਰ ਮਾ ਆਵਾ ਮੂਰਤੀ ਲਗੀ ਥੀ ਚਾਂਦੀ ਕੀ ਮਾਤਾ ਕੀ ਸਿਰਾਲੀ ਮਾਤਾ ਕੀ ਮੂਰਤੀ ਧੀ ਔਰ ਉਸਕੀ ਉਹ ਚਾਂਦੀ ਕੀ ਮੂਰਤੀ ਚੱਕ ਲਈ ਔਰ ਜੋ ਉਸਕਾ ਬਣਾ ਕੇ ਰੱਖਾ ਬੋ ਡੰਗਰੂ ਜਿਹਾ ਰੱਖਾ ਜਿਸ ਮਾ ਪੈਸੇ ਪਾਣ ਦਾਣੂਕ ਵੀ ਚਲੋ ਚੜਾਵਾ ਕਰਦੇ ਕਿਸੇ ਮੰਦਿਰ ਮਾ ਜਾ ਕੇ ਉਹ ਉਹ ਵੀ ਲੈ ਕੇ ਚੱਕ ਕੇ ਔਰ ਪੁਲਿਸ ਨੇ ਜੋ ਸਾਰਾ ਮਾਮਲਾ ਪਤਾ ਕਰਕੇ ਉਸਪਾਤ ਮੈਂ ਮਾਮਲਾ ਦਰਜ ਕਰਦੀ ਆ 6-7 ਅਣਪਛਾਤੇ ਲਟੇਰਿਆਂ ਖਿਲਾਫ ਪਰ ਪੁਲਿਸ ਨੇ ਕਿਹਾ ਕਿ ਇਹ ਪੂਰਾ ਮਸਤੈਦੀ ਗਲ ਕੇਸ ਕਾ ਨੇ ਬਟਾਰਾ ਹੋਏਗਾ ਜਿਸ ਕੀ ਜੋ ਬੰਦੇ ਆ ਜੋ ਬਾਹਰ ਲਟੇਰੇ ਆਏ ਤੇ ਗਏ ਗਏ ਸੀ ਉਨਕੀ ਫੋਟੋ ਸੀਸੀਟੀਵੀ ਕੈਮਰੇ ਮ ਆ ਗਈ ਬੁਨਕੀ ਫੋਟੋ ਕਿ ਉਹ ਜਿਆਦਾ ਟਾਈਮ ਬਚ ਨਹੀਂ ਸਕਣਗੇ ਦੋਸਤੋ ਇਹਦੀ ਖਬਰ ਲੋੜੀ ਕੀ ਲਧਿਆਣੇ ਕੀ ਆਪ ਦੇਖ ਲਓ ਸਿਮਾਣੇਵਾ ਵੀ ਇਸ ਤਰ੍ਹਾਂ ਦਾ ਲੋੜੀ ਕਾ ਕੰਡ ਹੋ ਗਿਆ ਕਹਿੰਦੇ ਬਾਹਰ 6-7 ਮੋਟਰਸਾਈਕਲ ਲੈ ਕੇ ਬੰਦੇ ਸੋਗਰੇ ਗਲੀਆਂ માં ਫਰਦੰਗ ਵਿਚਾਰੇ ਦੇ ਕੋਈ ਇੱਧਰ ਨੂੰ ਜਾ ਰਿਹਾ ਕੋਈ ਇੱਧਰ ਨੂੰ ਜਾ ਰਿਹਾ ਪਰ ਹੋਰ ਨਵਾਰਿਆ ਕੋਲ ਕਲਕਾਰੀਆਂ માં ਦੇ ਮੁਹੱਲੇ ਵਾਲੇ वहां ਬਹੁਤ ਦੁਖੀ ਹੋਲੀ ਏ ਸਵਾਣੇ ਗਏ ਔਰ ਇਤਰਾ ਗਿਆ ਮੁਹੱਲੇ ਵਾਲੇ ਨੇ ਇਕੱਠੇ ਹੋ ਕੇ ਔਰ ਚੱਕ ਲਈਏ ਸੋਗਰੇ ਇਕ ਪਕੜਿਆ ਗਿਆ ਔਰ ਚੱਕ ਕੇ ਉਦੋਂ ਪੁਲਿਸ ਨੂੰ ਪਕੜਾ ਦਿਆ ਔਰ ਇਤਰਾ ਹੀ ਦੋ ਮੁੰਡੇ ਉਸਕੇ ਮੋਟਰਸਾਈਕਲ ਛੱਡ ਕੇ ਭੱਜ ਗਏ ਮਹਾਂ ਤੇ ਔਰ ਪੁਲਿਸ ਨੇ ਕਿਹਾ ਗਿਆ ਉਹ ਡੇਡੀ ਮਾ ਪਾ ਕੇ ਮੋਟਰਸਾਈਕਲ ਤਾਂ ਲੈ ਕੇ ਬੰਦੇ ਫਰਾਰ ਆ ਪੁਲਿਸ ਕਹਾ ਉਨਕੀ ਪਸਾਨ ਹੋਲੀ ਬੰਦਿਆ ਕੀ ਉਹ ਵੀ ਚੱਕੇ ਜਾਣਗੇ ਦੋਸਤੋ ਇਹ ਉਹਦੀ ਤਾਜ਼ਾ ਖਬਰ ਨਵੀਂ ਖਬਰ ਲੈ ਕੇ ਫਿਰ ਆਏਗਾ ਸਾਸਰੀਕਾਲ